ਤਾਂ ਪੰਜ ਦਿਨ ਬਾਅਦ ਮੁੰਡੇ ਦਾ ਵਿਆਹ ਹੈ ਤੇ ਅੱਜ ਰਾਜ ਧਾਲੀਵਾਲ ਮੈਮ ਸ਼ੂਟ ਕਰ ਰਹੇ ਆ। ਮੈਡਮ, ਤਿਆਰੀਆਂ ਨਹੀਂ ਕਰਨੀਆਂ?
ਬਹੁਤ ਔਖਾ ਹੋਇਆ ਪਿਆ ਸੱਚੀ। ਚਲੋ ਇਹ ਵੀ ਨਾ ਕੰਮ ਪਹਿਲਾਂ ਸੀਗੇ ਚੱਲ ਰਿਹਾ ਸੀਗਾ।
ਤਾਂ ਹੁਣ ਨੂੰਹ ਆ ਰਹੀ ਹੈ ਘਰੇ, ਐਕਸਪੀਰੀਅੰਸ ਹੈਗਾ ਪੂਰਾ ਨੂੰਹ ਨਾਲ ਰਹਿਣ ਦਾ?
ਮੈਂ ਫਿਲਮਾਂ 'ਚ ਬਥੇਰਾ ਐਕਸਪੀਰੀਅੰਸ ਕੀਤਾ।
ਅੱਛਾ।
ਮੇਰੇ ਕੋਲ ਕੁੜੀ ਨਹੀਂ, ਕੁੜੀ ਹੁਣ ਮੇਰੇ ਕੋਲ ਆ ਜਾਣੀ ਆ, ਸਾਡੀ ਫੈਮਿਲੀ ਪੂਰੀ ਹੋ ਜਾਣੀ ਆ।
ਹੂੰ।
ਮੈਂ ਉਹਨੂੰ ਆਪਣੀਆਂ ਕੁੜੀਆਂ ਕੁੜੀ ਬਣਾ ਕੇ ਨਹੀਂ, ਕੁੜੀ ਮੇਰੀ ਕੁੜੀ ਹੋਈ ਆ ਬਸ।
ਹੂੰ।
ਮੈਨੂੰ ਨਾ ਪਰਸੋਂ ਚੌਥੇ ਫੀਵਰ ਹੋਇਆ ਕਾਫੀ, ਮੈਂ ਇੱਥੇ ਚੁੱਪ ਚੁੱਪ ਬੈਠੀ ਸੀ। ਸਮੀਪ ਸਰ ਵੀ ਕਹਿੰਦੇ ਰਾਜ ਮੈਮ ਅੱਜ ਹੱਸ ਨਹੀਂ ਰਹੇ, ਕੀ ਹੋਇਆ?
ਹੂੰ। ਹੂੰ।
ਮੈਂ ਕਿਹਾ ਮੈਨੂੰ ਫੀਵਰ ਹੋਇਆ। ਘੁੱਗੀ ਬਾਜੀ ਕਹਿੰਦੇ ਸੱਸ ਵਾਲਾ ਫੀਵਰ, ਸੱਸ ਨੂੰਹ ਵਾਲਾ ਫੀਵਰ ਹੈ। ਕਹਿੰਦੇ ਜਨਾਨੀਆਂ ਜਨਾਨੀਆਂ ਨੂੰ ਡਰਦੀਆਂ ਨਹੀਂ ਹੁੰਦੀਆਂ, ਇਹ ਸੱਸ ਵਾਲਾ ਫੀਵਰ ਹੋਇਆ ਨੂੰ।
ਹੂੰ।
ਮੈਂ ਕਿਹਾ ਨਹੀਂ,
ਤਾਂ ਪੰਜ ਦਿਨ ਬਾਅਦ ਮੁੰਡੇ ਦਾ ਵਿਆਹ ਹੈ ਤੇ ਅੱਜ ਰਾਜ ਧਾਲੀਵਾਲ ਮੈਮ ਸ਼ੂਟ ਕਰ ਰਹੇ ਆ। ਮੈਡਮ, ਤਿਆਰੀਆਂ ਨਹੀਂ ਕਰਨੀਆਂ?
ਇਹ ਤਿਆਰੀਆਂ ਵਾਸਤੇ ਟਾਈਮ ਹੀ ਨਹੀਂ ਦੇ ਰਹੇ। ਬਹੁਤ ਔਖਾ ਹੋਇਆ ਪਿਆ ਸੱਚੀ। ਚਲੋ ਇਹ ਵੀ ਨਾ ਕੰਮ ਪਹਿਲਾਂ ਸੀਗੇ ਚੱਲ ਰਿਹਾ ਸੀਗਾ, ਆਪਾਂ ਡਿਨਾਈ ਨਹੀਂ ਕਰ ਸਕਦੇ ਕੋਈ ਚੀਜ਼ ਨਾ, ਕਰਨਾ ਪੈਣਾ ਆ, ਆਪਣਾ ਕਰਮ ਹੈ।
ਹੂੰ। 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 ਹੂੰ।
ਅਤੇ ਉਹ ਵਿੱਚ ਵਿਆਹ ਆ ਗਿਆ, ਚਲੋ ਉਹ ਵੀ ਕਰਾਂਗੇ ਹੀ ਹੁਣ ਜਿੰਨਾ ਕੁ ਟਾਈਮ ਮਿਲਿਆ ਹੈਗਾ ਤਾਂ ਪੰਜ ਦਿਨ ਹੀ ਨੇ, ਅਤੇ ਕੱਲ੍ਹ ਵੀ ਹਜੇ ਇੱਥੇ ਹੀ ਆ।
ਅੱਛਾ, ਫਿਰ ਤਾਂ ਚਾਰ ਦਿਨ ਰਹਿ ਜਾਣ।
ਹਾਂਜੀ, ਅਜੇ ਅਜੇ ਇਹ ਵੀ ਨਹੀਂ ਪਤਾ ਪਰਸੋਂ ਵੀ ਇੱਥੇ ਹੀ ਆ, ਕੁਛ ਨਹੀਂ ਪਤਾ ਅਜੇ। ਹੂੰ।
ਅੱਛਾ, ਤਾਂ ਮੁੰਡੇ ਨੇ ਨਹੀਂ ਕਿਹਾ ਕਿ ਤੁਸੀਂ ਤਿਆਰੀਆਂ ਨਹੀਂ ਕਰਾਉਣੀਆਂ ਘਰੇ?
ਨਹੀਂ, ਇੱਦਾਂ ਤਾਂ ਉਹ ਕਹਿੰਦਾ ਹੈ ਕਿ ਉਹਨੂੰ ਵੀ ਹੁੰਦਾ ਮੰਮਾ ਨਾਲ ਹੋਣ ਜਦੋਂ ਕੰਮ ਕਰੀਏ, ਬਟ ਉਹ ਸਮਝਦੇ ਆ ਸਾਰਾ ਕੁਛ ਨਾ, ਬੇਟਾ ਵੀ ਸਮਝਦਾ ਕਿ ਕੰਮ ਤਾਂ ਕਰਨਾ ਹੀ ਆ।
ਹੂੰ। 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 ਤਾਂ ਹੁਣ ਨੂੰਹ ਆ ਰਹੀ ਹੈ ਘਰੇ, ਐਕਸਪੀਰੀਅੰਸ ਹੈਗਾ ਪੂਰਾ ਨੂੰਹ ਨਾਲ ਰਹਿਣ ਦਾ?
ਮੈਂ ਫਿਲਮਾਂ 'ਚ ਬਥੇਰਾ ਐਕਸਪੀਰੀਅੰਸ ਕੀਤਾ, ਸੱਸ ਨੂੰਹ ਕਿੰਨਾ ਸਾਰੇ ਕਰੈਕਟਰ ਸਾਰੇ ਕੀਤੇ ਹੋਏ ਆ।
ਅੱਛਾ। ਹੂੰ।
ਨਹੀਂ, ਉਹ ਆਪਣੀ ਨੂੰਹ ਕੁੜੀ ਹੋਈ ਆ ਇੱਕ, ਪਹਿਲਾਂ ਬੇਟਾ ਆ, ਹੁਣ ਕੁੜੀ ਆ ਜੂਗੀ ਅਤੇ ਸਾਡੀ ਫੈਮਿਲੀ ਪੂਰੀ।
ਹੂੰ। ਹੂੰ। ਆਪਾਂ ਨਾ ਫਿਲਮਾਂ 'ਚ ਦੇਖਦੇ ਹਾਂ ਐਕਸਪੀਰੀਅੰਸ ਨੂੰਹ ਸੱਸ ਵਾਲਾ, ਤੁਸੀਂ ਰੀਅਲ 'ਚ ਰਿਸ਼ਤੇ ਨੂੰ ਕਿਵੇਂ ਦੇਖਦੇ ਹੋ?
ਮੈਂ ਤੁਹਾਨੂੰ ਹੁਣੇ ਜਿਵੇਂ ਕਹਿ ਕੇ ਹਟੀ ਆ ਵੀ ਮੈਨੂੰ ਐਂ ਲੱਗਦਾ ਵੀ ਮੇਰੇ ਕੋਲ ਕੁੜੀ ਨਹੀਂ, ਕੁੜੀ ਹੁਣ ਮੇਰੇ ਕੋਲ ਆ ਜਾਣੀ ਆ, ਸਾਡੀ ਫੈਮਿਲੀ ਪੂਰੀ ਹੋ ਜਾਣੀ ਆ।
ਹੂੰ। ਹੂੰ।
ਮੈਂ ਉਹਨੂੰ ਆਪਣੀਆਂ ਕੁੜੀਆਂ ਕੁੜੀ ਬਣਾ ਕੇ ਨਹੀਂ, ਕੁੜੀ ਮੇਰੀ ਕੁੜੀ ਹੋਈ ਆ ਬਸ।
ਹੂੰ।
ਹੂੰ।
ਇਹ ਨਾ ਚੀਜ਼ਾਂ ਮੈਨੂੰ ਲੱਗਦਾ ਸਮਾਜ 'ਚ ਬਹੁਤ ਦੇਖਣ ਨੂੰ ਵੀ ਮਿਲਦੀਆਂ ਨੇ, ਜਿਵੇਂ ਘੁੱਗੀ ਭਾਜੀ ਕਹਿ ਰਹੇ ਸੀ ਕਿ ਤੁਹਾਨੂੰ ਬੁਖਾਰ ਕਾਹਦਾ ਚੜਿਆ, ਕੀ ਕਹਿੰਦੇ ਸੀ ਉਹ?
ਮੈਨੂੰ ਨਾ ਪਰਸੋਂ ਚੌਥੇ ਫੀਵਰ ਹੋਇਆ ਕਾਫੀ, ਮੈਂ ਇੱਥੇ ਚੁੱਪ ਚੁੱਪ ਬੈਠੀ ਸੀ। ਸਮੀਪ ਸਰ ਵੀ ਕਹਿੰਦੇ ਰਾਜ ਮੈਮ ਅੱਜ ਹੱਸ ਨਹੀਂ ਰਹੇ, ਕੀ ਹੋਇਆ?
ਹੂੰ। ਹੂੰ।
ਮੈਂ ਕਿਹਾ ਮੈਨੂੰ ਫੀਵਰ ਹੋਇਆ। ਘੁੱਗੀ ਬਾਜੀ ਕਹਿੰਦੇ ਸੱਸ ਵਾਲਾ ਫੀਵਰ, ਸੱਸ ਨੂੰਹ ਵਾਲਾ ਫੀਵਰ ਹੈ। ਕਹਿੰਦੇ ਜਨਾਨੀਆਂ ਜਨਾਨੀਆਂ ਨੂੰ ਡਰਦੀਆਂ ਨਹੀਂ ਹੁੰਦੀਆਂ, ਇਹ ਸੱਸ ਵਾਲਾ ਫੀਵਰ ਹੋਇਆ ਨੂੰ।
ਹੂੰ।
ਮੈਂ ਕਿਹਾ ਨਹੀਂ, ਇਹ ਨਹੀਂ ਹੋ ਸਕਦਾ।
ਅੱਛਾ। ਤੇ ਜਦੋਂ ਨਾ ਰਿਸਪੌਂਸਿਬਿਲਟੀਜ਼ ਵੱਧ ਜਾਂਦੀਆਂ, ਹੁਣ ਜਦੋਂ ਅ, ਤੁਹਾਡੀ ਨੂੰਹ ਨੂੰ ਪਤਾ ਕਿ ਤੁਸੀਂ ਐਜ਼ ਐਨ ਐਕਟਰਸ, ਤਾਂ ਉਹ ਪੁੱਛਦੇ ਆ ਕਿ ਅ, ਕਿਵੇਂ ਦਾ ਹੁੰਦਾ ਹਿਸਾਬ ਸ਼ੂਟ ਤੇ, ਕਿਵੇਂ ਦਾ ਹੁੰਦਾ ਮਾਹੌਲ?
ਹਾਂਜੀ ਬਿਲਕੁਲ, ਹੁਣ ਤਾਂ ਬੱਚੇ ਬਹੁਤ ਤੇਜ਼ ਨੇ, ਸਾਰਾ ਕੁਛ ਉਹਨਾਂ ਨੂੰ ਪਤਾ ਆ ਹੈ ਨਾ।
ਹੂੰ। ਹੂੰ।
ਅਤੇ ਬਟ ਕਰਦੀ ਕਾਲ ਜਦੋਂ ਗੱਲਬਾਤ ਹੁੰਦੀ ਕਿ ਕਿਸੇ ਸ਼ੂਟ 'ਤੇ ਆ, ਮੰਮਾ ਕਿੱਥੇ ਹੋਈ ਉਹ ਨਾ, ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ।
ਹੂੰ। ਹੂੰ।